ਦਿਨ ਦੀ ਛੁੱਟੀ ਤੇ ਆਏ ਫੌਜੀ ਜਵਾਨ ਦੇ ਨਾਲ ਦਰਦਨਾਕ ਭਾਣਾ ਵਾਪਰਿਆ ਹੈ। ਪੁੱਤ ਦੀ ਅੱਖਾਂ ਦੇ ਸਾਹਮਣੇ ਹੀ ਪਿਤਾ ਦੀ ਮੌਤ ਹੋ ਚੁੱਕੀ ਹੈ। ਸੋ ਪਰਿਵਾਰ ਦਾ ਇਸ ਵਕਤ ਰੋ ਰੋ ਬੁਰਾ ਹਾਲ ਹੈ। ਦੱਸ ਦਈਏ ਕਿ ਫੌਜੀ ਜਵਾਨ ਅਰਜੁਨ ਸਿੰਘ 155 ਇਨਫੈਂਟਰੀ ਜੈਕ ਰਾਈਫਲ ਦੇ ਵਿੱਚ ਤਾਇਨਾਤ ਸੀ। ਇਸ ਵਕਤ ਜੰਮੂ ਦੇ ਰਜੌਰੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ। 15 ਦਿਨ ਦੀ ਛੁੱਟੀ ਤੇ ਆਇਆ ਹੋਇਆ ਸੀ ਤੇ ਬੀਤੇ ਦਿਨੀ ਕਿਸੇ ਕੰਮ ਦੇ ਲਈ ਘਰੋਂ ਨਿਕਲਿਆ ਸੀ, ਪਰ ਵਾਪਸ ਆਉਂਦੇ ਸਮੇਂ ਇੱਕ ਟਰੈਕਟਰ ਟਰਾਲੀ ਨੇ ਉਸ ਨੂੰ ਸਾਈਡ ਮਾਰ ਦਿੱਤੀ, ਜਿਸ ਦੇ ਕਾਰਨ ਉਹ ਸੜਕ ਤੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ ਬੇਹੱਦ ਹੀ ਗਮਗੀਨ ਭਰੇ ਮਾਹੌਲ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਸੋ ਪਰਿਵਾਰ ਦਾ ਇਸ ਵਕਤ ਰੋ ਰੋ ਬੁਰਾ ਹਾਲ ਹੈ। ਸੋ ਜਿਹੜਾ ਪੁੱਤ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਫੌਜੀ ਜਵਾਨ ਆਪਣਾ ਨਵਾਂ ਘਰ ਬਣਾ ਰਿਹਾ ਸੀ, ਜਿਸ ਕਰਕੇ ਉਹ ਛੁੱਟੀ ਤੇ ਆਇਆ ਹੋਇਆ ਸੀ। ਘਰ ਦਾ ਕੰਮ ਪੂਰਾ ਨਾ ਹੋਣ ਕਾਰਨ ਉਸਨੇ ਕੁਝ ਦਿਨ ਪਹਿਲਾਂ ਹੀ ਆਪਣੀ ਛੁੱਟੀ ਵਧਾਈ ਸੀ ਤੇ ਬੀਤੇ ਦਿਨੀ ਸੜਕੀ ਹਾਦਸੇ ਦੇ ਵਿੱਚ ਉਸਦੀ ਦਰਦਨਾਕ ਮੌਤ ਹੋ ਗਈ। ਕਿਹਾ ਜਾ ਸਕਦਾ ਹੈ ਕਿ ਪਰਿਵਾਰ ਨੂੰ ਵੱਡਾ ਘਾਟਾ ਪਿਆ ਹੈ, ਜਿਸ ਨੇ ਘਰ ਨਵਾਂ ਬਣਾਉਣ ਦੇ ਲਈ ਛੁੱਟੀ ਵਧਾਈ ਸੀ ਤੇ ਹੁਣ ਫੌਜੀ ਜਵਾਨ ਦੀ ਮੌਤ ਹੋ ਚੁੱਕੀ ਹੈ। ਪੁੱਤ ਦੀਆਂ ਅੱਖਾਂ ਸਾਹਮਣੇ ਹੀ ਪਿਤਾ ਨੇ ਦਮ ਤੋੜ ਦਿੱਤਾ, ਜਦਕਿ ਪੁੱਤ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕਿੰਜ ਪਰਿਵਾਰ ਦਾ ਇਸ ਵਕਤ ਰੋ ਰੋ ਬੁਰਾ ਹਾਲ ਹੋਇਆ ਪਿਆ ਹੈ।
ਮੇਰਾ ਨਾਮ ਐਕਸ ਹੌਲਦਾਰ ਚਰਨਜੀਤ ਸਿੰਘ, ਜੋ ਸੂਬੇਦਾਰ ਅਰਜਨ ਸਿੰਘ ਹੈ, ਇਹ ਮੇਰਾ ਸਾਂਢੂ ਸੀ। ਇਹ 155 T infantry battalion TA Jack rifle ਦੇ ਸਰਵਿਸ ਕਰਦੇ ਸੀ, ਰਜੌਰੀ ਤੈਨਾਤ ਸੀ।
छुट्टी आ रखे है, पहला 15-20 थोड़ा घर में उन्होंने काम लगा रखा था, काम पूरा नहीं हुआ तो उसने बात किया यूनिट में कि छुट्टी और बढ़ाना। मैं जम्मू जाके ट्रांजिट का मैं रिपोर्ट किया, उधर से छुट्टी लेके 3-4 दिन है वापस आए ने। कल शाम को मेरे से बात हुआ उनकी कि मैं बोला की हाल चाल है, कहता ठीक है। उसके बाद 15-20 मिनट फ़ोन आया मेरे को कि उसका एक्सीडेंट हुआ है, कि हॉस्पिटल में पहुंचो। जब दोबारा उसी टाइम 5 मिनट फ़ोन आ गया, कहते भी घर में पहुंचो, एक्सपायर हो गया।
ਕਿੱਥੇ ਹੋਇਆ ਸਰ ਇਹਨਾਂ ਦਾ ਐਕਸੀਡੈਂਟ?
ਬਹੁਤ ਇਹ ਸਰ ਜੌੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਥੇ ਤੇ ਰਸਤੇ में आन के मोटर ट्रैक्टर ट्राली गए अनपछाते थे, जो कि बहुत गलत स्पीड से चला रहे थे। इनको साइड मार के जो मौके ਤੇ ਗਿਰ ਗਏ। ਨਾਲ ਬੱਚਾ ਸੀ ਔਰ ਨਾਲ ਸੂਬੇਦਾਰ ਅਰਜਨ ਸਿੰਘ ਜੀ ਸੀ। ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ, ਦੋਨੇ ਜ਼ਮੀਨ ਕੇ ਗਿਰ ਗਏ। बच्चे के भी घुटने में काफ़ी चोट लगे जो 14-15 स्टिच लगे है और इनके अर्जन सिंह के सिर में ज़्यादा चोट लगी है। ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਯੂਨਿਟ ਨੂੰ ਘਾਟਾ, ਇਹ ਕਦੇ ਵੀ ਪੂਰਾ ਹੋਣ ਵਾਲਾ ਨਹੀਂ ਆ। ਮੈਂ ਆਪਣੀ ਫੌਜ ਜੋ ਯੂਨਿਟ ਦੇ ਕੱਲ੍ਹ ਰਾਤ 2IC ਸਾਹਿਬ 'ਸੇ ਬਾਤ ਹੁਆ ਮੇਰਾ, ਐਸਐਮ ਸਾਹਿਬ 'ਸੇ ਬਾਤ ਹੁਆ, ਉਹ ਕਹਿੰਦੇ ਵੀ ਹਾਂ, ਜੋ ਹੋ ਗਿਆ ਠੀਕ ਆ, ਜੋ ਬਣਦਾ ਸਨਮਾਨ ਆ ਅਸੀਂ ਇਨਕੋ ਦੇਵਾਂਗਾ। सुबह आपके पास आदमी पहुंच गए। सवेरे 5-6 JCO और जवान 15-20 आदमी, काफ़ी जवान जो इधर पहुंच गया, काफ़ी हेल्प उन्होंने अपनी कागजी कार्रवाई की है। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗੌਰਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜ਼ਿਆਦਾ ਗਹਿਰਾਈ ਤੱਕ, ਇਹ ਕਦੇ ਪੂਰਾ ਹੋਣ ਵਾਲਾ ਨਹੀਂ ਆ। ਮੈਂ ਉਮੀਦ ਕਰਦਾ ਸਰਕਾਰ ਕਿ ਵੀ ਸਾਨੂੰ ਤਰਸ ਦੇ ਆਧਾਰ ਤੇ ਦੋ ਬੱਚੇ ਆਪਣੀ ਵਿੱਦਿਆ ਪੂਰੀ, ਪੜ੍ਹਾਈ ਪੂਰੀ ਕਰ ਲੈਂਦੇ ਹੈ, ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ, ਲਿਖਤੀ ਰੂਪ ਵਿੱਚ ਸਾਨੂੰ ਦੇਣ, ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਉਹ ਵਧੀਆ ਖੁਸ਼ਹਾਲ ਹੋ ਸਕੇ, ਨਹੀਂ ਤੇ ਇੱਦਾਂ ਬਹੁਤ ਹੀ ਮੁਸ਼ਕਲ ਹੋ ਜਾਏਗੀ ਸਾਨੂੰ। ਮੈਂ ਸਰਕਾਰ ਅਗਾੜੀ ਇਹ ਦੁਬਾਰਾ ਅਪੀਲ ਕਰਾਂਗਾ, ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਗੇ ਅਰਦਾਸ ਬੇਨਤੀ ਕਰਾਂਗਾ ਉਹਨਾਂ ਅੱਗੇ ਵੀ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਅਫਜ਼ਾਈ ਆਣ ਕੇ ਉਹਨਾਂ ਨੂੰ ਕਾਰਨ ਕੇ ਜ਼ਰੂਰ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
155 TA battalion Jack rifle की थी और साहब हमारे छुट्टी आए थे, पहले भी एक महीना आए थे, उसके बाद 20 दिन और बढ़ाई थी साहब ने किसी काम की वजह से। तो कल हमें भी शाम को पता चला कि कुछ घटना घट गई है साहब के साथ, तो जिस वजह से हम आज सुबह हमें आना पड़ा आज। तो हमारे साथ तो साहब के साथ बहुत अच्छे लिंक थे, बहुत बढ़िया काम थे, सब जगह काम करते थे, ऐसी वैसी कोई बात नहीं थी किसी का। तो बाकी तो किसी के ऊपर कोई जोर चलता नहीं इस काम में, जो हुआ होगा, जो जिस काम से हुई है बात वो हो ही रहेगी। बाकी आपके सामने ही है जैसे है चल रहा चल रही।
कौन सी यूनिट में काम करते थे सर?
155 infantry battalion T Jack rifle.
इस टाइम ड्यूटी कहाँ थी इनकी?
इनके इस टाइम ड्यूटी थी रजौरी में।